ਨਸ਼ਾ ਤਸਕਰਾਂ ਤੇ ਕਾਰਵਾਈ ਕਰਦੇ ਹਾ ਫਾਜ਼ਿਲਕਾ ਪੁਲਿਸ ਅਤੇ ਬੀਐਸਐਫ ਦੇ ਜਵਾਨਾਂ ਦੇ ਵੱਲੋਂ ਸਾਂਝਾ ਸਰਚ ਆਪਰੇਸ਼ਨ ਕੀਤਾ ਗਿਆ ਜਿਸ ਦੌਰਾਨ ਪਿੰਡ ਬਲੇਲ ਕੇ ਕਮਲ ਦੇ ਖੇਤਾਂ ਵਿੱਚੋਂ ਇੱਕ ਪੈਕੇਟ ਜਿਸ ਦੇ ਉੱਪਰ ਪੀਲੇ ਰੰਗ ਦੀ ਟੇਪ ਲਪੇਟੀ ਹੋਈ ਸੀ ਅਤੇ ਨਾਲ ਹੀ ਇੱਕ ਛੋਟੀ ਟਾਰਚ ਸੀ ਜਿਸ ਨੂੰ ਏਐਸਆਈ ਮਹਿੰਦਰ ਸਿੰਘ ਨੇ ਜਦ ਚੈੱਕ ਕੀਤਾ ਤਾਂ ਜਿਸ ਵਿੱਚੋਂ ਇੱਕ ਪੈਕੇਟ ਹੈਰੋਇਨ ਬਰਾਮਦ ਹੋਈ ਜਿਸ ਦਾ ਵਜ਼ਨ ਕਰੀਬ 330 ਗ੍ਰਾਮ ਦੱਸਿਆ ਜਾ ਰਿਹਾ ਹੈ ਪੁਲਿਸ ਦੇ ਵੱਲੋਂ ਪੁਲਿਸ ਨੇ ਦੱਸਿਆ ਕਿ ਇਹ ਹੈਰੋਇਨ ਭਾਰਤ ਪਾਕਿਸਤਾਨ ਬਾਰਡਰ ਦੇ ਕੋਲੋਂ ਬਰਾਮਦ ਹੋਈ ਹੈ ਫਿਲਹਾਲ ਅਜੇ ਤੱਕ ਉਹਨਾਂ ਦੋਸ਼ੀਆਂ ਦਾ ਨਹੀਂ ਪਤਾ ਲੱਗ ਸਕਿਆ ਜਿਨ੍ਹਾਂ ਦੇ ਵੱਲੋਂ ਇਸ ਹੈਰੋਇਨ ਨੂੰ ਭਾਰਤ ਦੇ ਵਿੱਚ ਮੰਗਵਾਇਆ ਗਿਆ ਸੀ ਜਿਸ ਦਾ ਪੁਲਿਸ ਦੇ ਵੱਲੋਂ ਹੁਣ ਮੁਕੱਦਮਾ ਥਾਣਾ ਅਮੀਰਖਾਨ ਦੇ ਵਿੱਚ ਦਰਜ ਕਰ ਦਿੱਤਾ ਗਿਆ ਹੈ ਪੁਲਿਸ ਨੇ ਦੱਸਿਆ ਕਿ ਦੋਸ਼ੀ ਜਲਦ ਹੀ ਪੁਲਿਸ ਦੀ ਜਿਹੜਾ ਗ੍ਰਿਫਤ ਵਿੱਚ ਹੋਣਗੇ ਮਾਨਯੋਗ ਐਸਐਸਪੀ ਸਾਹਿਬ ਫਾਜ਼ਲ ਕਾ ਸ਼੍ਰੀਮਤੀ ਪ੍ਰਗਿਆ ਜੈਨ ਪੁਰਾਣ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਚੜ੍ਹੀ ਹੋਈ ਹੈ। ਬਾਰਡਰ ਦੇ ਉੱਪਰ ਸਮੱਗਲਿੰਗ ਨੂੰ ਰੋਕਣ ਲਈ ਬੀਐਸਐਫ ਤੇ ਜਲਾਲਾਬਾਦ ਪੁਲਿਸ ਤੇ ਫਾਜ਼ਲਕਾ ਪੁਲਿਸ ਇਹ ਜੁਆਇੰਟ ਆਪਰੇਸ਼ਨ ਕਰਦੇ ਰਹਿੰਦੇ ਨੇ। ਕੱਲ ਵੀ ਸਾਡਾ ਇੱਕ ਜੁਆਇੰਟ ਆਪਰੇਸ਼ਨ ਸੀ। ਐਸ.ਸੀ. ਯਾਦਵ ਇਹਨਾਂ ਦੇ ਕੰਪਨੀ ਕਮਾਂਡਰ ਨੇ 160 ਬਟਾਲੀਅਨ ਬੀਐਸਐਫ ਤੇ ਜਲਾਲਾਬਾਦ ਪੁਲਿਸ ਸਾਡਾ ਅਮੀਰਖਾਨ ਥਾਣੇ ਦੀ ਪੁਲਿਸ ਨਾਲ ਇਹ ਸਰਚ ਆਪਰੇਸ਼ਨ ਤੇ ਸੀ। ਤੇ ਇਹਨਾਂ ਨੂੰ ਸਰਚ ਦੇ ਦੌਰਾਨ ਉੱਥੇ ਹੈਰੋਇਨ ਬਰਾਮਦ ਹੋਈ 330 ਗ੍ਰਾਮ ਜੇ ਜੇ ਹੈਰੋਇਨਾ ਉਹ ਨੈਚਰਲੀ ਸਾਡਾ ਜਿਹੜਾ ਗਮਾਂਡੀ ਮੁਲਕ ਹੈ ਉਹ ਹੀ ਜ਼ਿਆਦਾਤਰ ਸਪਲਾਈ ਕਰਦਾ ਅਸੀਂ ਉਹਨਾਂ ਨੂੰ ਰੋਕਣ ਲਈ ਸਾਡੇ ਜਿਹੜੇ ਸਰਚ ਅਭਿਆਨ ਇਹ ਚੱਲਦੇ ਰਹਿੰਦੇ ਨੇ ਤੇ ਕੱਲ ਉਸ ਦੀ ਲੜੀ ਵਿੱਚ ਹੀ ਸਰਚ ਚੱਲ ਰਹੀ ਸੀ ਤੇ ਜਿੱਥੋਂ ਇਹ ਸਾਨੂੰ ਹੈਰੋਇਨ ਬਰਾਮਦ ਹੋਈ ਸਰ ਬੀਓਪੀ ਕਿਹੜੀ ਸੀ ਬਲੇਲ ਕੇ ਕਮਲ ਬੀਓਪੀ ਸੀ ਤੇ 160 ਬਟਾਲੀਅਨ ਆਪਣਾ ਜਿਹਦਾ ਹੈੱਡ ਕੁਆਰਟਰ ਮੁਕਸਰ ਰੋਡ ਦੇ ਉੱਤੇ ਹੈ ਇਹਨਾਂ ਦੀ ਰੀਡਿਪਲੋਇਮੈਂਟ ਤੇ ਹੋਈ ਹੀ ਹੈ ਤੇ ਜੁਆਇੰਟ ਅਪਰੇਸ਼ਨ ਦੇ ਤਹਿਤ ਅਸੀਂ ਇਹ ਰਿਕਵਰੀ ਕੀਤੀ ਹੈ ਸਰ ਕੋਈ ਪਤਾ ਲੱਗਿਆ ਵੀ ਇਹ ਕਿੱਥੇ ਸਪਲਾਈ ਹੋਣੀ ਸੀ ਨਹੀਂ ਹਜੇ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਇਸ ਸਬੰਧ ਵਿੱਚ ਅਸੀਂ ਐਫ ਆਈ ਆਰ ਨੰਬਰ 22 ਡੇਟਡ 17 5 24 ਅੰਡਰ ਸੈਕਸ਼ਨ 21 ਐਨ ਡੀ ਪੀ ਐਸ ਐਕਟ ਦੇ ਤਹਿਤ ਅਸੀਂ ਇਹ ਮੁਕਤਮਾ ਦਰਜ ਕਰ ਲਿਆ ਹੁਣ ਅਸੀਂ ਕਿੱਥੋਂ ਆਈ ਇਹ ਕਿੱਥੇ ਜਾਣੀ ਸੀ ਤੇ ਮੁਜਰਮਾਂ ਦੀ ਤਲਾਸ਼ ਅਸੀਂ ਜਲਦ ਤੋਂ ਜਲਦ ਕਰਕੇ ਉਹਨਾਂ ਨੂੰ ਅਰੈਸਟ ਕਰਾਂਗੇ ਤੇ ਜੇਲ੍ਹ ਚ ਵੇਜਾਂਗੇ ਸਰ ਕਿੰਨੀ ਬਰਾਮਦ ਕੀ ਆ ਜੀ ਇਹ ਜਿਹੜੀ 330 ਗ੍ਰਾਮ ਬਰਾਮਦ ਹੋਈ ਆ ਇਹਦੇ ਉੱਪਰ ਇੱਕ ਛੋਟੀ ਟਾਰਚ ਲੱਗੀ ਹੋਈ ਸੀ ਤੇ yellow ਪੈਕਟ ਸੀਗਾ yellow ਤੇ ਇਹ ਲੱਗਦਾ ਵੀ ਆਪਣਾ ਬਾਰਡਰ ਤੋਂ ਪਾਰ ਆਈ ਸੀ ਕਿਨ ਕਿ ਡਰੋਨ ਦੇ ਰਾਹੀਂ ਹੋ ਸਕਦਾ ਕਿਵੇਂ ਆਈ ਡਰੋਨ ਰਾਹੀਂ ਆਈ ਹੋਊਗੀ ਕਿਉਂਕਿ ਬਾਰਡਰ ਤੋਂ ਥੋੜਾ ਦੂਜੀ ਤੇ ਸੀਗੀ ਸਰ ਸ਼ਕਤੀ ਅੰਨੀ ਹੋਣ ਦੇ ਬਾਅਦ ਵੀ ਹਰ ਰੋਜ਼ ਦਿਨ ਬਦ ਦਿਨ ਜਿਹੜੇ ਡਰੋਨ ਆ ਇਹ ਯੂਨਿਟੀ ਤੇ ਆ ਰਹੀ ਸਰ ਕਿਉਂ ਆ ਰਹੀ ਅੰਨੀ ਸ਼ਕਤੀ ਦੇ ਬਾਅਦ ਦੇਖੋ ਇਹ ਤਾਂ ਇੱਕ ਸਾਡੇ ਜੇ ਗਵਾਂਢੀ ਮੁਲਕ ਨੂੰ ਇਹਨਾਂ ਨੇ ਮੀਟਿੰਗ ਰੱਖੀ ਆ ਬੀਐਸਐਫ ਨੇ ਜਿਹੜੀ ਇੱਕ ਉਲਾਂਬਾ ਦੇਣ ਵਾਲੀ ਮੀਟਿੰਗ ਹੁੰਦੀ ਆ ਅੱਜ ਇਹਨਾਂ ਦੀ ਫਿਕਸ ਹੋਈ ਆ ਤੇ ਉਸ ਚ ਉਲਾਂਬਾ ਹੈ ਤਾਂ ਆਪਣਾ ਦਰਜ ਕਰਨਗੇ ਤੇ ਵੀ ਇਦਾਂ ਦੀ ਹਰਕਤਾਂ ਤੋਂ ਬਾਝਾਂ ਨਹੀਂ ਤਾਂ ਸਾਡੀ ਜਿਹੜੀ ਫੌਜ ਹੈ ਸਾਡੀ ਮੁਸਤੈਦ ਹੈ ਪੰਜਾਬ ਪੁਲਿਸ ਜਲੰਧਾਬਾਦ ਪੁਲਿਸ ਤੇ ਬੀਐਸਐਫ ਪੂਰੀ ਬਾਰਡਰ ਤੇ ਅਸੀਂ ਮੁਸਤੈਦ ਆ ਇਹ ਇਹਨਾਂ ਨੇ ਆਪਣੀ ਹਰਕਤਾਂ ਕਰਨੀਆਂ ਅਸੀਂ ਬਿਲਕੁਲ ਇਹਨੂੰ ਰੋਕਾਂਗੇ ਇਹ ਹਰਕਤ ਬਿਲਕੁਲ ਨਹੀਂ ਹੋਣ ਦੇਣਾ